ਡੱਕਣਾ ਕਿ ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ। ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਟਵਿੰਕਲ ਮੁਟਿਆਰ, ਆਹ ਥਾਪੀਆਂ ਨਹੀਂ ਥਾਪੇ ਵੱਜਦੇ ਐ। ਪਹਿਲੀ ਰੇਡ ਮੇਰੇ ਖਿਆਲ ਦੇ ਨਾਲ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਟਵਿੰਕਲ ਮੁਟਿਆਰ, ਪਟਿਆਲੇ ਵਾਲੀ ਮੁਟਿਆਰ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਆਹ ਸਾਹਮਣੇ ਘੋਲਾ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਿਮਰਨ ਡੱਕਣੀ ਤੇ ਆ ਡੱਕ ਲਾ ਜੱਫਾ, ਦੁਨੀਆ ਐਨ ਸਵਾਦ ਪਾ ਹੈ। ਏ ਬੱਲੇ ਬੱਲੇ ਆਏ ਸਿਮਰਨ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਏ। ਹੇ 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 ਆਓ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ ਵੱਖਰਾ ਸਵਾਦ, ਆਓ ਵੱਖਰਾ ਸਵਾਦ। ਪਿਆਰੀ ਸਾਧ ਸੰਗਤ ਜੀ, ਜੇਕਰ ਹੁਣ ਤੱਕ ਦਾ ਮੈਚ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਦਿਲੋਂ ਤਾੜੀ ਲਾ ਕੇ ਦੱਸਿਓ। ਐਨ ਲਓ ਟਵਿੰਕਲ ਮੁਟਿਆਰ ਬਟਾਲੇ ਵਾਲੀ, ਗੁਰਦਾਸਪੁਰ ਜ਼ਿਲ੍ਹੇ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਭ ਤੋਂ ਵੱਧ ਜੇਕਰ ਯੋਗਦਾਨ ਕਿਸੇ ਜ਼ਿਲ੍ਹੇ ਦਾ ਤੇ ਪੰਜਾਬ ਦੇ ਗੁਰਦਾਸਪੁਰ ਦੇ ਜ਼ਿਲ੍ਹੇ ਦਾ ਖੇਡਾਂ ਦੇ ਵਿੱਚ ਮੇਰੇ ਪੰਜਾਬੀ ਵੀਰੋ, ਹਾਕੀ ਦੀਆਂ ਖਿਡਾਰਨਾਂ ਉਸ ਜ਼ਿਲ੍ਹੇ ਦੇ ਵਿੱਚੋਂ ਆਈਆਂ, ਕਬੱਡੀ ਦੀਆਂ ਖਿਡਾਰਨਾਂ ਉਸ ਜ਼ਿਲ੍ਹੇ ਦੇ ਵਿੱਚੋਂ ਆਈਆਂ। ਲਓ ਸਾਹਮਣੇ ਟਵਿੰਕਲ ਮੁਟਿਆਰ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਈ ਹੈ। ਜਫਰਵਾਲ ਦੀ ਧਰਤੀ ਵੀ ਹੈ, ਜਿੱਥੋਂ ਦਾ ਕਹਿੰਦੇ ਮੱਤਾ ਜਫਰਵਾਲ ਗਿਆ, ਬਹੁਤ ਤਗੜਾ ਖੇਡਦਾ ਸਾਡੀ ਖੇਡ ਕਬੱਡੀ ਦੇ ਲਈ। ਜੱਸੀ ਦੀ ਕਬੱਡੀ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ ਦਾਦੀ ਮਾਂ ਦਾ ਪਿਆਰ ਦਿਖਾਉਣ ਧੀਆਂ, ਕਦੇ ਰਾਣੀ ਝਾਂਸੀ, ਕਦੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਲੱਖ ਲਾਹਨਤਾਂ ਉਹਨਾਂ ਮਾਪਿਆਂ ਤੇ ਜਿਹੜੇ ਕੁੱਖ ਦੇ ਵਿੱਚ ਕਤਲ ਕਰਾਉਣ ਧੀਆਂ। ਲਓ ਸਾਹਮਣੇ ਮੁਟਿਆਰ ਦੀ ਪਾਈ ਹੋਈ ਰੇਡ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ, ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਮਨਦੀਪ ਵਰਗੀਆਂ, ਨਾਲ ਪ੍ਰੀਤ ਤੇ ਨਾਲ ਕਹਿੰਦੇ ਜਸ਼ਨ ਨੇਸ਼ਟੇ ਵਾਲੀ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਆਓ ਫੜ ਕੇ ਗੁੱਟ, ਕਹਿੰਦੀ ਹੁਣ ਭੂਆ ਛੁੱਟ। ਆਓ ਵੱਖਰਾ ਸਵਾਦ, ਮਾਰੋ ਤਾੜਾ ਗੱਡ ਕੇ, ਜੱਫੇ ਦੇ ਜੱਫਾ, ਠਾ ਜੱਫਾ ਲੱਗਣ ਵਾਲੀ ਗੱਲ ਹੈ। ਮਿਆਨ ਆਪਣੀ ਟੀਮ ਲੈ ਕੇ ਪੁੱਜਾ, ਭਰਾ ਦਾ ਚੇਚੇ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਘੋਲਾ ਮੁਟਿਆਰ, ਇਹ ਨਕੋਦਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲਓ ਭਗਤੂਪੁਰ ਵਾਲੀ ਕਬੱਡੀ ਭਾਰੀ ਮੇਰੇ ਪੰਜਾਬੀ ਵੀਰੋ, ਪਰ ਸਾਹਮਣੇ ਤੱਕਾਂਗੇ ਆਓ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਵਾਹ ਵੀ ਸਾਹਮਣੇ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਹ ਆਓ ਸਾਹਮਣੇ ਢੋਲਾ ਮੁਟਿਆਰ ਵੀ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ। ਡੱਕਣਾ ਦੇ ਇਹਨੂੰ ਡੱਕ ਨੀਤੂ ਕਾਟਰਾਈ, ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਆ। ਹੁਣ ਤੱਕਾਂ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਹੈਪੀ ਦੀ ਹੋਵੇ, ਚਾਹੇ ਗੱਲ ਲਵ ਦੀ ਹੋਵੇ ਤੇ ਚਾਹੇ ਗੱਲ ਜਿੰਦਰ ਦੀ ਹੋਵੇ, ਚਾਹੇ ਗੱਲ ਬਿੰਦਰ ਭਲਵਾਨ ਹੋਣਾ ਦੀ ਹੋਵੇ ਮੇਰੇ ਪੰਜਾਬੀ ਵੀਰੋ। ਤੇ ਇੱਕ ਬਹੁਤ ਵੱਡਾ ਨਾਮ ਨਿਸ਼ਾਨ ਢਿੱਲੋਂ ਬੈਰੀਗੇਡ ਦਾ ਹੈ, ਕਿਉਂਕਿ ਜੇਕਰ ਜੰਗਲੇ ਦੀ ਕਾਢ ਕੱਢੀ ਤੇ ਆਹ ਨਗਰ ਦਾ ਨੌਜਵਾਨ ਕਹਿੰਦੇ ਨਿਸ਼ਾਨ ਢਿੱਲੋਂ ਗੱਗੋ ਬੂਹੇ ਵਾਲਾ ਹੋਇਆ। ਪਰ ਸਾਹਮਣੇ ਜੱਸੀ ਦੀ ਰੇਡ ਤੇ ਸਾਹਮਣੇ ਸਿਮਰਨ ਇਸ ਵੇਲੇ ਟਰਾਈ ਕਰਦੀ ਹੈ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੁਟਿਆਰ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਮੇਰੇ ਪੰਜਾਬੀ ਵੀਰੋ। ਮਨਦੀਪ ਬੈਂਕੇ ਪਿੰਡ ਵਾਲੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਬੈਂਕੇ ਪਿੰਡ ਦਾ ਬਾਜੂ ਮਹਾਨ ਕਬੱਡੀ ਖਿਡਾਰੀ ਹੋਇਆ ਮੇਰੇ ਪੰਜਾਬੀ ਵੀਰੋ। ਤੇ ਆਹ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਰਦੀ ਮੁਟਿਆਰ ਕੋਸ਼ਿਸ਼ ਤੇ ਨੰਬਰ ਸਾਹਮਣੇ ਮਨਦੀਪ ਬੈਂਕੇ ਪਿੰਡ ਵਾਲੀ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਈ। ਘੋਲਾ ਤਿਆਰ ਬਰ ਤਿਆਰ ਹੈ। ਮੈਂ ਚਾਦਰ ਕੱਢਦੀ ਗਿਣ ਤੋਤੇ ਪਾਵਾਂ, ਤਨ ਹੁਸਨ ਜਵਾਨੀ ਮਾਵਾਂ ਠੰਡੀਆਂ ਛਾਵਾਂ, ਫਿਕਰਾਂ ਵਿੱਚ ਸੌਂਦਾ ਨਾ ਮੇਰਾ ਭੋਲਾ ਬਾਬਲ, ਉਹਦੀ ਚਿੱਟੀ ਪੱਗ ਨੂੰ ਨੀ ਕਦੇ ਦਾਗ ਨਾ ਲਾਵਾਂ। ਇਹ ਵੀ ਧੀਆਂ ਧਿਆਣੀਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਨਾ ਸਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮਪੀ, ਭੈੜੀ ਕੁੱਖ ਤਾਂ ਸਲੱਖਣੀ ਹੋਈ। ਲਓ ਸਾਹਮਣੇ ਮੁਟਿਆਰ ਕਬੱਡੀ ਭਾਰੀ ਹੈ। ਏ ਬੱਲੇ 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 ਲੱਗਦਾ ਈ ਹੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ। ਖੇਡ ਕਬੱਡੀ ਦੀ ਵੱਡੀ ਸਟਾਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ, ਕਿ ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ। ਬਾਬਾਂ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਅਨਾਰਕਲੀ ਵਿੱਚ ਬਾਜ਼ਾਰ ਦੇ ਜੀ, ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ। ਉੱਥੇ ਵੀ ਪੰਜਾਬ ਦੀਆਂ ਬੱਬਰ ਸ਼ੇਰ ਬੱਚੀਆਂ ਦਾ ਚੋਟੀ ਦਾ ਸ਼ੋਅ ਮੈਚ ਕਰਵਾਇਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ ਹੈ ਤੇ ਤੀਹ ਸਤੰਬਰ ਨੂੰ ਵੱਡਾ ਮੇਲਾ ਮਾੜੀ ਮੇਘੇ ਦੀ ਧਰਤੀ ਤੇ ਖੇਡਿਆ ਜਾਣਾ ਹੈ। ਸੱਚਖੰਡ ਵਾਸੀ ਬਾਬਾ ਬਾਜ ਸਿੰਘ ਜੀ ਔਰ ਸ਼੍ਰੀਮਾਨ ਸੰਤ ਬਾਬਾ ਸੰਤਾ ਸਿੰਘ ਜੀ ਸ਼ਹੀਦ, ਉਹਨਾਂ ਦੀ ਯਾਦ ਨੂੰ ਸਮਰਪਿਤ। ਏ ਘੋਲਾ, ਘੋਲਾ ਤੇ ਸਿਮਰਨ ਮੁਟਿਆਰ, ਓਏ ਹੋਏ ਹੋਏ ਹੋਏ, ਆਓ ਸਾਹਮਣੇ ਪੈ ਗਈਆਂ ਜੱਫੀਆਂ ਤਾਂ ਐ ਜੱਫੀਆਂ ਪਈਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਮਿਲਦੀਆਂ ਹੋਣ, ਜਿਵੇਂ ਏਅਰਪੋਰਟ ਤੇ ਕੁੜਮਣੀਆਂ ਮਿਲਦੀਆਂ। ਆ ਮਹਾਨ ਕਬੱਡੀ ਖਿਡਾਰੀ ਬੈਂਕਿਆਂ ਵਾਲੇ ਬਾਜੂ ਦਾ ਸਨਮਾਨ ਕਹਿੰਦੇ ਪੰਦਰਾਂ ਦਸੰਬਰ ਨੂੰ ਵੱਡੇ ਟਰੈਕਟਰ ਦੇ ਨਾਲ ਕੀਤਾ ਜਾਣਾ ਹੈ। ਝਬਾਲ ਕਲਾਂ ਦੀ ਧਰਤੀ ਮੇਰੇ ਪੰਜਾਬੀ ਵੀਰੋ, ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ। ਚੇਚੇ ਤੌਰ ਤੇ ਧੰਨਵਾਦ ਕਰਦਾ। ਲਓ ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰੇ ਦੀ ਟੱਕਰ ਦਿਖਣ ਨੂੰ ਦਿਖਾਵੇਗੀ। ਹੁਣ ਤੱਕਾਂਗੇ ਪੰਜਾਬੀ ਵੀਰੋ। ਲਓ ਸਾਹਮਣੇ ਇਹ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ ਜੱਸੀ ਕਰ ਹਲਕਾ ਟੱਚ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਦੇਣੇ ਜਿੱਤ ਵਾਲੇ ਝੰਡੇ ਗੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਗੋਪੀ ਲਾਈਟ ਐਂਡ ਸਾਊਂਡ ਦਾ ਚੇਚੇ ਤੌਰ ਤੇ ਧੰਨਵਾਦ ਹੈ। ਖੋਲ ਭਰਾ ਬਣ ਕੇ ਸਾਊਂਡ ਥੋੜੀ ਹੋਰ, ਖੋਲ ਸਾਊਂਡ ਥੋੜੀ ਹੋਰ। ਆਓ ਟਵਿੰਕਲ ਸਾਹਮਣੇ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਉਹਨਾਂ ਲਈ ਜੱਸੀ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਸਿਮਰਨ ਵਰਗੀਆਂ ਨਾਲ ਸਾਹਮਣੇ ਤੱਕਾਂਗੇ ਕੌਣ ਸਿਰਾ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਜੱਸੀ ਦੀ ਪਾਈ ਹੋਈ ਰੇਡ, ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਲਵਲੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰਾ ਕਰਵਾਵੇਗੀ, ਲਾ ਚੋਟੀ ਦਾ ਜੱਫਾ ਕੌਣ ਆਪਣੀ ਟੀਮ ਦੇ ਖਾਤੇ ਵਿੱਚ ਨੰਬਰ ਜੋੜੇਗੀ। ਆਓ ਸਾਹਮਣੇ ਇਹ ਬੱਲੇ ਬੱਲੇ ਇਹ ਨੀਤੂ ਮੁਟਿਆਰ ਪਹਿਲਾਂ ਵੀ ਦੋ ਤੋਂ ਤਿੰਨ ਜੱਫੇ ਲਾਏ ਐ, ਹੁਣ ਵੀ ਟਰਾਈ ਕੀਤੀ ਹੋਈ ਐ। ਆਓ ਗੱਲ ਸਮੇਂ ਦੀ, ਨੰਬਰ ਰੇਡਰ ਦਾ ਹੋਇਆ ਬੜੇ ਹਾਲ ਮੰਦੜੇ ਤੇ ਨੂੰਹ ਬਾਰ ਉੱਤੇ ਜਾ ਕੇ ਖਿੱਚਦੀ ਗਲਾਸੀਆਂ। ਮਹੀਨੇ ਜੂਨ ਦੇ ਚ ਜਾਣ ਟੂਰ ਸ਼ਿਮਲੇ ਦੇ ਵੱਲ, ਨਵੀਂ ਪੀੜ੍ਹੀ ਨੂੰ ਕਾਹਤੋਂ ਭੁੱਲ ਗਈਆਂ ਚੁਰਾਸੀਆਂ। ਇਹ ਵੀ ਗੱਲ ਪੱਕੀ ਹੈ, ਚੁਰਾਸੀ ਸਾਡੇ ਲਈ ਭੁੱਲਣ ਯੋਗ ਨਹੀਂ ਹੈ। ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੁਟਿਆਰ ਨੇ ਕੀਤੀ ਹੋਈ ਟਰਾਈ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ। ਕੀ ਇਸ਼ਾਰੇ ਨੰਬਰ ਜਾਫੀਆਂ ਦਾ। ਇੱਕ ਘਰ ਤੇਰਾ ਜੋੜਿਆ ਦੂਜਾ ਮਾਏ ਜੋੜਨ ਚੱਲੀ ਨੀ, ਇੱਕ ਘਰ ਤੇਰਾ ਜੋੜਿਆ ਦੂਜਾ ਮਾਏ ਜੋੜਨ ਚੱਲੀ ਨੀ। ਲਓ ਸਾਹਮਣੇ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਟਵਿੰਕਲ ਦੀ ਪਾਈ ਹੋਈ ਕਬੱਡੀ, ਕੋਟ ਕੋਟ ਵਾਲੀ ਟਵਿੰਕਲ ਕਬੱਡੀ ਪਾ ਰਹੀ ਹੈ, ਜ਼ਿਲ੍ਹੇ ਬਟਾਲੇ ਦੀ ਖੇਡ ਮੇਰੇ ਮਿੱਤਰੋ। ਪਰ ਸਾਹਮਣੇ ਤੱਕਾਂ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਟਰਾਈਆਂ ਕਰਦੀ ਮੁਟਿਆਰ, ਨੰਬਰ ਟਵਿੰਕਲ ਜੋੜ ਗਈ ਹੈ। ਟਵਿੰਕਲ ਤਾੜੀ ਮਾਰੋ ਇੱਕ ਵਾਰੀ ਵੱਡੀ ਸਾਰੀ। ਆਓ ਸਾਹਮਣੇ ਸਿਮਰਨ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਇਹ ਆਓ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਇਹ ਬੱਲੇ ਬੱਲੇ, ਜਿੰਨੀ ਨਿੱਕੀ ਓਨੀ ਤਿੱਖੀ। ਮਿਹਰ ਕਰੇ ਪ੍ਰਮਾਤਮਾ ਕਿਸੇ ਵੀ ਖਿਡਾਰੀ ਦੇ, ਕਿਸੇ ਵੀ ਖਿਡਾਰਨ ਦੇ ਕੋਈ ਸੱਟ ਪਿੱਟ ਨਾ ਲੱਗੇ। ਜਦੋਂ ਸੱਟਾਂ ਲੱਗ ਜਾਂਦੀਆਂ ਫਿਰ ਕੋਈ ਕਿਸੇ ਦੀ ਬਿੰਦਰ ਭਲਵਾਨ ਬਾਤ ਨਹੀਂ ਪੁੱਛਦਾ। ਜਦੋਂ ਚੱਲਦਾ ਬੰਦਾ ਹੋਵੇ ਉਦੋਂ ਸਾਰੇ ਕਹਿੰਦੇ ਵੀ ਇਹ ਸਾਡੇ ਵਾਲਾ, ਇਹ ਸਾਡਾ ਵੀਰ ਹੈ, ਇਹ ਸਾਡੇ ਵਾਲਾ। ਜਦੋਂ ਸੱਟਾਂ ਲੱਗ ਜਾਂਦੀਆਂ ਫਿਰ ਕੋਈ ਕਿਸੇ ਦੀ ਬਾਤ ਜਿਹੜੀ ਨਹੀਂ ਪੁੱਛਦਾ ਕਿ ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰੇ, ਉਹ ਜਾਂਦੇ ਜੋ ਬਾਹਰ ਕਿਆਰੀਆਂ ਦੇ। ਉਧਰ ਬਿੰਦਰ ਭਲਵਾਨ ਵੱਡੇ ਐਲਾਨ ਕਰਵਾ ਰਿਹਾ ਹੈ ਵੀ ਜੇਕਰ ਸਿਮਰਨ ਦੋ ਜੱਫੇ ਲਾਵੇ ਤੇ ਦੋ ਸੌ ਦੇ ਵੱਡੇ ਸਨਮਾਨ ਕੀਤੇ ਜਾਣਗੇ। ਮਾਇਆ ਲੱਗਣੀ ਸ਼ੁਰੂ ਹੋ ਚੁੱਕੀ ਹੈ, ਬਣ ਗਈ ਯਾਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਵੱਧ ਤੋਂ ਵੱਧ ਜਿਹੜਾ ਮਾਨ ਸਨਮਾਨ ਇਹਨਾਂ ਬੱਚੀਆਂ ਦਾ ਜ਼ਰੂਰ ਕਰੀਏ। ਖੇਡਾਂ ਵੱਲ ਘੱਟ ਜਾਂਦੇ, ਖੇਡਾਂ ਵੱਲ ਘੱਟ ਰੁਝਾਨ ਦਿੰਦੇ ਐ, ਪਰ ਮੈਂ ਕਹਿੰਦਾ ਜੇਕਰ ਉਹਨਾਂ ਦੇ ਮਾਨ ਸਨਮਾਨ ਵੱਧ ਚੜ ਕੇ ਹੁਣ ਪਿੰਡ ਵੱਲੋਂ ਪਿੰਡ ਵੱਲੋਂ ਸਪੋਰਟ ਹੋਵੇ, ਰਿਸ਼ਤੇਦਾਰਾਂ ਦੀ ਸਪੋਰਟ ਹੋਵੇ, ਘਰਦਿਆਂ ਦੀ ਸਪੋਰਟ ਹੋਵੇ, ਨਾਲ ਆਂਢ ਗੁਆਂਢ ਦੀ ਸਪੋਰਟ ਹੋਵੇ ਤੇ ਬੰਦਾ ਫਿਰ ਕਬੱਡੀ ਦੀ ਦੁਨੀਆ ਦੇ ਵਿੱਚ ਸਟਾਰ ਬਣਦਾ, ਫਿਰ ਸੁਪਰਸਟਾਰ ਬਣਦਾ। ਇਹ ਉਹ ਤੋਂ ਉਤਲੇ ਲੈਵਲ ਦੀਆਂ ਗੱਲਾਂ। ਲਓ ਸਾਹਮਣੇ ਟਵਿੰਕਲ ਮੁਟਿਆਰ ਕਬੱਡੀ ਪਾ ਰਹੀ ਹੈ। ਇਹ ਲੱਗਦਾ ਹੀ ਹੋਰ ਹੋਏ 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 ਸਾਹਮਣੇ ਸਾਹਮਣੇ ਟਵਿੰਕਲ ਚੋਟੀ ਦਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਡਾਕਟਰੀ ਦੀ ਹੋਵੇ, ਚਾਹੇ ਗੱਲ ਮਾਸਟਰੀ ਦੀ ਹੋਵੇ, ਚਾਹੇ ਗੱਲ ਪੰਜਾਬ ਪੁਲਿਸ ਦੇ ਵੱਡੇ ਅਹੁਦਿਆਂ ਦੀ ਹੋਵੇ, ਚਾਹੇ ਗੱਲ ਯੁੱਧ ਦੇ ਮੈਦਾਨਾਂ ਦੀ ਹੋਵੇ ਤੇ ਮਾਈ ਭਾਗੋ ਜੀਆਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਰਾਣੀ ਝਾਂਸੀ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਿਹੜੀ ਪੁਲਾੜ ਦੇ ਵਿੱਚ ਪਹਿਲਾ ਕਦਮ ਰੱਖਣ ਵਾਲੀ ਹੋਈ, ਪਰ ਸਾਹਮਣੇ ਬੱਲੇ ਬੱਲੇ ਸਿਮਰਨ ਨੇ ਪਹਿਲਾ ਜੱਫਾ ਲਾ ਦਿੱਤਾ ਹੈ।
ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਵੇ ਆਫ ਪਲੰਟੀ New Zealand the team ਦੀ ਤਰਫੋਂ ਬੋਲਿਆ ਹੋਇਆ ਧਾਵਾ। ਇਹ ਕਹਿੰਦੇ ਟੀਨਾ ਮੁਟਿਆਰ ਜਲੰਧਰ ਵਾਲੀ ਕਬੱਡੀ ਭਾਰੀ ਹੈ ਕਿ ਤੇਰਾ ਸ਼ਹਿਰ ਜਲੰਧਰ ਮਹਾਨ ਕੁੜੇ, ਦਵਾਬੇ ਦੀ ਜਿੰਦ ਜਾਨ ਕੁੜੇ, ਕਿਤੇ ਮਾਰ ਸੰਘੇੜੇ ਗੇੜਾ ਨਹੀਂ, ਜਿੱਥੇ ਵਸਦਾ ਯਾਰ ਸੰਘੇੜਾ ਨਹੀਂ। ਪਰ ਸਾਹਮਣੇ ਇਸ ਵੇਲੇ ਲਾ ਚੋਟੀ ਦਾ ਜੱਫਾ ਤੇ ਕਹਿੰਦੇ ਨੀਤੂ ਮੁਟਿਆਰ ਐਨ ਬੱਲੇ ਬੱਲੇ ਕਰਵਾ ਗਈ ਹੈ। ਘਰ ਦੇ ਵਿੱਚ ਬੈਠੀ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ, ਅੱਗੋਂ ਕਰੇ ਕੁੱਤੇ ਖਾਣੀ, ਕਿੱਦਾਂ ਕੋਈ ਜਰ ਜਾਂਦਾ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਪਰ ਸਾਹਮਣੇ ਉਂਗਲ ਖੜੀ ਕਰ ਗਈ ਮੁਟਿਆਰ। ਦੋ ਸੌ ਦੀਆਂ ਟਵਿੰਕਲ ਦੀਆਂ ਦੋ ਰੇਡਾਂ ਦੋ ਸੌ ਦੀਆਂ, ਜੱਸੀ ਮੁਟਿਆਰ ਦੀਆਂ ਦੋ ਰੇਡਾਂ ਪੰਜ ਸੌ ਦੀਆਂ। ਸਾਹਿਬ ਸਿੰਘ ਪੰਚਾਇਤ ਮੈਂਬਰ ਉਹਨਾਂ ਵੱਲੋਂ ਵੱਡੇ ਐਲਾਨ ਜਿਹੜੇ ਹੋਏ ਆ। ਲਓ ਸਾਹਮਣੇ ਮਨਦੀਪ ਬੈਂਕੇ ਪਿੰਡ ਵਾਲੀ ਕਬੱਡੀ ਪਾ ਰਹੀ ਹੈ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਲੱਗਦਾ ਜ਼ੋਰ, ਵੱਜੀ ਹੋਈ ਕੈਂਚੀ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ, ਉਰਦੂ ਦੇ ਵਿੱਚ ਬਠਿੰਡਾ ਲਿਖਣ ਵਾਲੀ ਗੱਲ ਹੈ। ਆਓ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਏ ਸਮਾਂ ਸਮਾਂ ਪਰ ਨੰਬਰ ਸਾਹਮਣੇ ਸਟਾਪਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਰੇਡ ਪੰਜ ਸੌ ਦੀ ਪੈਣ ਜਾ ਰਹੀ ਹੈ। ਦੋ ਰੇਡਾਂ ਦੇ ਉੱਪਰ ਪੰਜ ਸੌ ਦਿੱਤਾ ਜਾਣਾ ਹੈ। ਸਾਡੇ ਪੰਚਾਇਤ ਮੈਂਬਰ ਸਾਹਿਬ ਸਿੰਘ ਜੀ ਵੱਡੇ ਐਲਾਨ ਕਰਵਾ ਗਏ ਹੈ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇੱਕ ਸਟਾਪਰ ਜੱਫਾ ਲਾ ਗਈ, ਫਿਰ ਸਟਾਪਰ ਨੂੰ ਦਿੱਤੇ ਜਾਣੇ ਹੈ। ਪਰ ਸਾਹਮਣੇ ਇਹ ਹੇ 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 ਲਵਲੀ ਮੁਟਿਆਰ ਕਰਦੀ ਕੋਸ਼ਿਸ਼। ਪਹਿਲੀ ਰੇਡ ਜਿਹੜੀ ਸਫਲ ਹੈ, ਦੋ ਸੌ ਸੌਰੀ ਪੰਜ ਸੌ। ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ। ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਆਓ ਸਾਹਮਣੇ ਏ ਹੇ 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 ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ। ਪੰਜ ਸੌ ਦੀ ਹੈ ਆਹ ਰੇਡ, ਪੰਜ ਸੌ ਦੀ ਹੈ। ਕਾਰ ਟਰਾਈ ਦਵਾਈਏ ਸਾਡੇ ਸਾਹਿਬ ਸਿੰਘ ਜੀ ਪੰਚਾਇਤ ਉਹਨਾਂ ਤੋਂ ਪੰਜ ਸੌ ਤੈਨੂੰ ਸਾਹਮਣੇ। ਆਹ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਓਏ ਜੱਸੀ ਦੀ ਟੱਕਰ ਸਿਮਰਨ ਦੇ ਨਾਲ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਜੱਸੀ ਮੁਟਿਆਰ ਪੰਜ ਸੌ ਦੀ ਰੇਡ ਪਾ ਕੇ ਜਿਹੜੀ ਉਹ ਸਫਲ ਹੋ ਚੁੱਕੀ ਹੈ। ਦੀ ਮੁਟਿਆਰ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਲਓ ਸਾਹਮਣੇ ਟਵਿੰਕਲ ਮੁਟਿਆਰ ਕਬੱਡੀ ਪਾ ਰਹੀ ਹੈ। ਆਹ ਦੂਸਰੀ ਰੇਡ ਦੋ ਸੌ ਦੀ ਹੈ। ਬਾਬਾ ਜੀ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ ਵੱਡੇ ਐਲਾਨ ਹੈ। ਆਹ ਰੇਡ ਕਹਿੰਦੇ ਦੋ ਸੌ ਦੀ ਹੈ। ਹੁਣ ਦੇਖਾਂਗੇ ਕੌਣ ਟਰਾਈ ਕਰੇਗੀ, ਕੌਣ ਦੋ ਸੌ ਦੀ ਕੰਨੀ ਨੂੰ ਹੱਥ ਪਾਵੇਗੀ। ਓਏ ਲੋਕ ਅੱਜ ਕੱਲ ਪੰਜਾਹ ਰੁਪਈਆਂ ਬਦਲੇ ਬੰਦਾ ਮਾਰ ਦਿੰਦੇ ਆ। ਆਹ ਫੇਰ ਦੋ ਸੌ ਲੱਗਾ। ਆਹ ਸਾਹਮਣੇ ਟਵਿੰਕਲ ਮੁਟਿਆਰ, ਆਹ ਥਾਪੀਆਂ ਨਹੀਂ ਥਾਪੇ ਵੱਜਦੇ ਆ, ਉਹ ਤਾੜੀਆਂ ਨਹੀਂ ਤਾੜੇ ਵੱਜਦੇ ਆ। ਆਹ ਵੀ ਘੋਲਾਂ ਦੀ ਦੂਸਰੀ ਰੇਡ ਦੋ ਸੌ ਦੀ ਹੈ। ਇੱਕੋ ਪਹਿਲੀ ਰੇਡ ਸੌਰੀ ਪਹਿਲੀ ਰੇਡ ਦੋ ਸੌ ਦੀ ਪੈਣ ਜਾ ਰਹੀ ਹੈ ਘੋਲਾ ਮੁਟਿਆਰ ਦੀ। ਆਹ ਸਾਹਮਣੇ ਸਿਮਰਨ ਤਿਆਰ ਬਰ ਤਿਆਰ ਹੈ। ਏ ਬੱਲੇ ਬੱਲੇ ਬੱਲੇ, ਓਏ ਹੋਏ ਹੋਏ ਹੋਏ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ ਵਾਹ, ਕੋਲਾ ਨੰਬਰ ਜੋੜ ਗਈ ਹੈ, ਕੋਲਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਤੇ ਬੱਲੇ ਕਰਵਾਵੇਗੀ ਨੀਤੂ ਮਟਿਆਰ, ਤਿਆਰ ਬਰ ਤਿਆਰ ਹੈ। ਨਾਲ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਦੇ ਵੱਡੇ ਸਟਾਰਾਂ ਦੇ ਵਿੱਚ ਨਾਮ ਜਿਹੜਾ ਆਉਂਦਾ ਹੈ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਮਨਦੀਪ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਉਧਰ ਸਾਡੇ ਬਾਲੀ ਸਿੰਘ ਜੀ ਚੇਅਰਮੈਨ ਵੱਡੇ ਐਲਾਨ ਕਰਾਉਂਦੇ ਹੈ ਵੀ ਨੀਤੂ ਮਟਿਆਰ ਜਿੰਨੇ ਜੱਫੇ ਲਾਵੇਗੀ ਉਹਨੇ ਦੋ ਸੌ ਦੇ ਵੱਡੇ ਸਨਮਾਨ ਜਿਹੜੇ ਕੀਤੇ ਜਾਣਗੇ। ਨੰਬਰ ਸਟੋਪਰ ਦਾ ਹੈ। ਮਾਲਵਾ ਟੀਵੀ ਡਾਟ ਕਾਮ ਦੇ ਜ਼ਰੀਏ ਅੱਜ ਦਾ ਮੇਲਾ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ। ਇੱਕ ਵੱਡੀ ਵੈਬਸਾਈਟ, ਮੰਨੀ ਤੇ ਪਰਮੰਨੀ ਵੈਬਸਾਈਟ ਲੱਗੀ ਹੋਈ ਹੈ। ਲਓ ਸਾਹਮਣੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਲਓ ਟੀਨਾ ਕਹਿੰਦੇ ਜਲੰਧਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਭ ਤੋਂ ਵੱਧ ਜੇਕਰ ਕਬੱਡੀ ਦੀ ਦੁਨੀਆ ਦੇ ਵਿੱਚ ਯੋਗਦਾਨ ਹੈ ਉਹ ਜ਼ਿਲ੍ਹੇ ਜਲੰਧਰ ਦਾ ਹੈ, ਜ਼ਿਲ੍ਹੇ ਕਪੂਰਥਲੇ ਦਾ ਹੈ। ਲਓ ਟੀਨਾ ਕਹਿੰਦੇ ਜਲੰਧਰ ਵਾਲੀ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਈ ਹੈ। ਸਿਮਰਨ ਕਰ ਕੁਝ ਮਾਰ ਮੋੜਾ, ਦੁਨੀਆ ਨੇ ਕਹਿਣਾ ਇਹਨੇ ਸਿਮਰਨ ਸਿਮਰਨ ਲਾਈ ਤੇ ਸਿਮਰਨ ਨੇ ਡੱਕਾ ਵੀ ਨਹੀਂ ਤੋੜਿਆ। ਆਹ ਏ ਆਓ ਆ ਥਾਪੀ ਦੇਖ ਕੇ ਯਾਰ ਕੋਈ ਨਾ ਕੋਈ ਯਾਦ ਆਉਂਦਾ। ਜੇ ਨਾ ਮੁੰਡਾ ਦੇਸੀ ਦੇ ਘਿਓ ਵਾਂਗੂ ਨਹੀਂ, ਓਏ ਗੋਡੇ ਜਿਹਦੇ ਆ ਮੰਢੀਰ ਘੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨਹੀਂ। ਖੱਬੀ ਖਾਨ ਖੂੰਜੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ, ਓਏ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਣਾ ਕੌਣ ਬੱਲੇ ਬੱਲੇ ਕਰਵਾਵੇਗਾ। ਜਿੰਨੇ ਵੀ ਰੱਬ ਰੂਪੀ ਸੰਗਤ ਪੁੱਜੀ ਹੈ, ਸਾਰਿਆਂ ਦਾ ਸਤਿਕਾਰ ਹੈ, ਸਾਡੀਆਂ ਮਾਵਾਂ ਦਾ ਸਤਿਕਾਰ ਹੈ, ਸਾਡੀਆਂ ਭੈਣਾਂ ਦਾ ਸਤਿਕਾਰ ਹੈ, ਵੱਡਿਆਂ ਬਜ਼ੁਰਗਾਂ ਦਾ ਸਤਿਕਾਰ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਉੱਤੇ, ਰੱਬ ਅੱਗੇ ਹੀ ਅਰਦਾਸ ਕਰੀਏ। ਪਿੰਡ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਟੱਚ ਡਬਲ ਦਾ ਇਸ਼ਾਰਾ ਨੰਬਰ ਰੇਡਰ ਦਾ। ਕੀ ਕੌਣ ਬੱਲੇ ਬੱਲੇ ਕਰਵਾਵੇਗੀ? ਲਵਲੀ ਮੁਟਿਆਰ ਤਿਆਰ ਬਰ ਤਿਆਰ ਹੈ। ਨਾਲ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਸੁਮਨ ਭਗਤੂਪੁਰ ਵਾਲੀ ਤਿਆਰ ਬਰ ਤਿਆਰ ਹੈ, ਨਾਲ ਗੋਪੀ ਵਰਗੀਆਂ ਤਿਆਰ ਬਰ ਤਿਆਰ ਹੈ। ਪਰ ਸਾਹਮਣੇ ਇਹ ਆਓ ਲੱਗਦਾ ਯੋਰ ਖੇਡ ਦੇ ਮੈਦਾਨ ਦੇ ਵਿੱਚ ਵਾਹ ਵੀ ਇਹ ਘੋਲਾ ਕਿੰਨੇ ਡੱਕਣੀ ਹੈ, ਘੋਲਾ ਕਿੰਨੇ ਡੱਕਣੀ ਹੈ। ਲਓ ਸਾਹਮਣੇ ਘੋਲਾ ਕਿੰਨੇ ਡੱਕਣੀ। ਲਓ ਸਾਹਮਣੇ ਗੋਪੀ ਮੁਟਿਆਰ ਲਾ ਚੋਟੀ ਦਾ ਜੱਫਾ ਐਨ ਬੱਲੇ ਬੱਲੇ ਕਰਵਾ ਗਈ ਹੈ, ਐਨ ਸਿਰਾ ਕਰਵਾ ਗਈ ਹੈ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਐ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਕਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜੀ ਕਰ ਗਈ ਹੈ। ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਬਾਬਾ ਦਲ ਭਗਤ ਜੀ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੀ ਯਾਦ ਵਿੱਚ ਇਹ ਵੱਡਾ ਮੇਲਾ ਮਨਾਇਆ ਜਾ ਰਿਹਾ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ। ਆਹ ਰੇਡ ਸੌ ਦੀ ਮਨਦੀਪ ਬੈਕੇ ਵਾਲੇ ਦੀ। ਲਓ ਬੈਕੇ ਵਾਲੇ ਮਨਦੀਪ ਦੀ ਆਹ ਰੇਡ ਸੌ ਦੀ ਹੈ। ਹੁਣ ਤੱਕਾਂਗੇ ਸਾਹਮਣੇ ਚਾਰ ਸਟਾਪਰ ਤਿਆਰ ਬਰ ਤਿਆਰ ਹੈ, ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੈ। ਜਸ਼ਨ ਤਿਆਰ ਬਰ ਤਿਆਰ ਹੈ ਨੇਸ਼ਟਾਂ ਵਾਲੀ, ਨਾਲ ਕਹਿੰਦੇ ਮਨਦੀਪ, ਨਾਲ ਪ੍ਰੀਤ, ਨੀਤੂ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ, ਆ ਰੇਡ ਸੌ ਦੀ ਹੈ। ਜੇਕਰ ਸਟਾਪਰ ਜੱਫਾ ਲਾ ਗਈ ਫਿਰ ਸਟਾਪਰ ਨੂੰ ਦਿੱਤਾ ਜਾਣਾ ਹੈ। ਜੇਕਰ ਮਨਦੀਪ ਭੱਜ ਗਈ ਫਿਰ ਮਨਦੀਪ ਨੂੰ ਦਿੱਤਾ ਜਾਣਾ ਹੈ। ਘੜੀ ਦੀਆਂ ਸੂਈਆਂ ਟਿਕ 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 ਕਰਦੀਆਂ। ਤੀਹ ਸੈਕਿੰਡ ਦੀ ਖੇਡ ਕਬੱਡੀ, ਆਓ ਵੱਖਰਾ ਸਵਾਦ ਤੇ ਨੰਬਰ ਸਾਹਮਣੇ ਸਟਾਪਰ ਦਾ। ਖੜੀਆਂ ਨੇ, ਆਹ ਰੇਡ ਇੱਕ ਸੌ ਦੀ ਹੈ ਸਿਮਰਨ, ਆਹ ਰੇਡ ਇੱਕ ਸੌ ਦੀ ਹੈ। ਜਾਂ ਕਹਿ ਲਵਲੀ ਨੂੰ ਜਾਂ ਫਿਰ ਸਾਹਮਣੇ ਦੋ ਸੌ ਦੀ, ਆਹ ਰੇਡ ਦੋ ਸੌ ਦੀ ਹੈ। ਆਓ ਸਾਹਮਣੇ ਸਿਮਰਨ ਹੋ ਮੂਹਰੇ, ਕਰਾ ਬਹਿ ਜਾ ਬਹਿ ਜਾ, ਕਰਾ ਬਹਿ ਜਾ ਬਹਿ ਜਾ। ਏ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਨੰਬਰ ਜੱਸੀ ਜੋੜ ਗਈ ਹੈ। ਆਓ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਆਹ ਰੇਡ ਦੋ ਸੌ ਦੀ ਹੈ, ਰੇਡ ਲਾਸਟ ਹੈ। ਲਓ ਸਾਹਮਣੇ ਅੱਜ ਦੇ ਮੇਲੇ ਦੀ ਲਾਸਟ ਰੇਡ ਟਵਿੰਕਲ ਪਾ ਰਹੀ ਹੈ। ਨੀਤੂ ਕਰ ਕੁਝ ਨਾ ਕੁਝ, ਕਰ ਕੁਝ ਨਾ ਕੁਝ। ਆਹ ਰੇਡ ਦੋ ਸੌ ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਟਵਿੰਕਲ ਦੀ ਪਾਈ ਹੋਈ ਰੇਡ, ਅੱਜ ਦੇ ਮੈਚ ਦੀ ਜਿਹੜੀ ਲਾਸਟ ਰੇਡ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ, ਮੇਲਾ ਨੱਚ ਉੱਠਣਾ, ਮੇਲਾ ਬਣ ਗਿਆ ਓਏ, ਮੇਲਾ ਨੱਚ ਉੱਠਣਾ। ਪਰ ਸਾਹਮਣੇ ਟਵਿੰਕਲ, ਏ ਹੇ ਹੇ ਹੇ, ਆਓ ਲੱਗਦਾ ਜ਼ੋਰ। ਆਓ ਸਾਹਮਣੇ ਸੁਪਰਸਟਾਰ ਖਿਡਾਰੀ ਟਵਿੰਕਲ, ਆ ਪੱਟਾਂ ਤੇ ਥਾਪੀਆਂ ਵੱਜਦੀਆਂ ਐਨ, ਗੱਲ ਵੱਖਰੀ ਹੈ ਮੇਰੇ ਪੰਜਾਬੀ ਵੀਰੋ। ਇਹ ਵੀ ਬੇ ਆਫ ਪਲੈਂਟੀ New Zealand the team ਦੇ ਨੰਬਰ ਨੇ ਸਾਢੇ ਸਤਾਈ, ਅੰਮ੍ਰਿਤਸਰ ਪਲੱਸ ਗੁਰਦਾਸਪੁਰ ਦੀ ਟੀਮ ਦੇ ਨੰਬਰ ਨੇ ਉਨੱਤੀ।